ਪਿਆਰੀ ਸਾਧ ਸੰਗਤ ਜੀ, ਕਬੀਰ ਸਾਹਿਬ ਜੀ ਦੱਸਦੇ ਨੇ ਕਿ ਦੁਨੀਆ ਤੇ ਕੋਈ ਚੀਜ਼ ਰਹਿਣ ਵਾਲੀ ਨਹੀਂ ਹੈ। ਇੱਕ ਰਾਵਣ ਦੇ ਮੁਤਲਕ ਦੱਸਿਆ ਹੈ। ਇਹ ਲੰਕਾ ਪਈ ਆ ਸੋਨੇ ਵਾਲੀ ਖਾਲੀ, ਪੁੱਤਰਾਂ ਦੀ ਫੌਜ ਵਾਲਿਆ ਏ।
ਲੰਕਾ ਪਈ ਆ ਸੋਨੇ ਵਾਲੀ ਖਾਲੀ, ਪੁੱਤਰਾਂ ਦੀ ਫੌਜ ਵਾਲਿਆ।
ਸ਼ਾਬਾਸ਼। ਉਹ ਲੰਕਾ ਪਈ ਆ ਸੋਨੇ ਵਾਲੀ ਖਾਲੀ, ਪੁੱਤਰਾਂ ਦੀ ਫੌਜ ਵਾਲਿਆ।
ਲੰਕਾ ਪਈ ਆ ਸੋਨੇ ਵਾਲੀ ਖਾਲੀ, ਪੁੱਤਰਾਂ ਦੀ ਫੌਜ ਵਾਲਿਆ।
ਇਹ ਲੰਕਾ ਸਾ ਕੋਟ ਸਮੁੰਦਰ ਖਾਈ, ਤੈ ਰਾਵਣ ਦੇ ਘਰ ਖਬਰ ਨਾ ਪਾਈ, ਕਿਆ ਮੰਗੋ ਕੁ ਸਿਰ ਨਾ ਰਹਾਈ। ਕੋਈ ਚੀਜ਼ ਰਹਿਣ ਵਾਲੀ ਹੈ ਨਹੀਂ। ਉਹ ਲੰਕਾ ਪਈ ਆ ਸੋਨੇ ਵਾਲੀ ਖਾਲੀ, ਉਹ ਪੁੱਤਰਾਂ ਦੀ ਫੌਜ ਵਾਲਿਆ ਏ।
ਲੰਕਾ ਪਈ ਆ ਸੋਨੇ ਵਾਲੀ ਖਾਲੀ, ਪੁੱਤਰਾਂ ਦੀ ਫੌਜ ਵਾਲਿਆ।
ਉਹ ਨਾਮ ਜਪ ਲੈ ਉਦਾਰ ਹੋ ਜੂ ਤੇਰਾ, ਤੇਰਾ ਜਿੰਦੇ ਮੇਰੀਏ, ਉਹ ਪੈਰਾਂ ਦੀ ਫੌਜ ਵਾਲਿਆ ਏ।
ਲੰਕਾ ਪਈ ਆ ਸੋਨੇ ਦੀ ਖਾਲੀ, ਪੁੱਤਰਾਂ ਦੀ ਫੌਜ ਵਾਲਿਆ।
ਇੱਕ ਲੱਖ ਭੂਤ ਸਵਾ ਲੱਖ ਨਾਤੀ, ਤੈ ਰਾਵਣ ਦੇ ਘਰ ਦੀਵਾ ਨਾ ਬਾਤੀ, ਅੱਜ ਬੱਤੀ ਕਰਨ ਵਾਲਾ ਹੈ ਨਾ ਪੁੱਤਰਾਂ ਦੀ ਫੌਜ ਵਾਲਿਆ।
ਲੰਕਾ ਪਈ ਆ ਸੋਨੇ ਦੀ ਖਾਲੀ, ਪੁੱਤਰਾਂ ਦੀ ਫੌਜ ਵਾਲਿਆ।
ਏ ਉਹ ਲੰਕਾ ਪਈ ਆ ਤੇਰੀ ਅੱਜ ਖਾਲੀ, ਉਹ ਪੈਰਾਂ ਦੀ ਫੌਜ ਵਾਲਿਆ ਏ।
ਲੰਕਾ ਪਈ ਆ ਸੋਨੇ ਦੀ ਖਾਲੀ, ਪੁੱਤਰਾਂ ਦੀ ਫੌਜ ਵਾਲਿਆ।
ਇਹ ਚੰਦ ਸੂਰਜ ਜਾ ਕੇ ਤਪਤ ਰਸੋਈ, ਬਸੰਤਰ ਜਾ ਕੇ ਕੱਪੜੇ ਧੋਈ। ਪਿਆਰੀ ਸਾਧ ਸੰਗਤ ਜੀ, ਚੰਦ ਸੂਰਜ ਰਸੋਈ ਕਰਦੇ ਸੀ, ਅਗਨ ਦੇਵਤਾ ਕੱਪੜੇ ਧੋਣੇ ਵਾਲਾ ਕਾਲ ਪਾਵੇ ਨਾ ਬੱਧਿਆ ਹੋਇਆ, ਉਹ ਵੀ ਥਿਰ ਨਹੀਂ ਰਿਹਾ। ਉਹ ਲੰਕਾ ਪਈ ਆ ਸੋਨੇ ਵਾਲੀ ਖਾਲੀ, ਉਹ ਪੁੱਤਰਾਂ ਦੀ ਫੌਜ ਵਾਲਿਆ ਏ।
ਲੰਕਾ ਪਈ ਆ ਸੋਨੇ ਦੀ ਖਾਲੀ, ਪੁੱਤਰਾਂ ਦੀ ਫੌਜ ਵਾਲਿਆ।
ਉਹ ਨਾਮ ਜਪ ਲੈ ਉਦਾਰ ਹੋ ਜੂ ਤੇਰਾ, ਤੇਰਾ ਉਹ ਜਿੰਦੇ ਮੇਰੀਏ, ਪੁੱਤਰਾਂ ਦੀ ਫੌਜ ਵਾਲਿਆ ਏ।
ਲੰਕਾ ਪਈ ਆ ਸੋਨੇ ਦੀ ਖਾਲੀ, ਪੁੱਤਰਾਂ ਦੀ ਫੌਜ ਵਾਲਿਆ।
ਉਹ ਲੰਕਾ ਪਈ ਆ ਸੋਨੇ ਵਾਲੀ ਖਾਲੀ, ਪੁੱਤਰਾਂ ਦੀ ਫੌਜ ਵਾਲਿਆ।
ਲੰਕਾ ਪਈ ਆ ਸੋਨੇ ਦੀ ਖਾਲੀ, ਪੁੱਤਰਾਂ ਦੀ ਫੌਜ ਵਾਲਿਆ।
ਏ ਗੁਰਮਤਿ ਰਾਮੇ ਨਾਮ ਸਾਈ ਅਤ ਰੇ ਨ ਕਤੂ ਜਾਈ, ਕਹਿਤ ਕਬੀਰ ਸੁਣੋ ਰੇ ਲੋਈ, ਰਾਮ ਨਾਮ ਬਿਨ ਮੁਕਤ ਨ ਹੋਈ। ਜਲ ਡੂਬੇ ਨਾ ਅਗਨੀ ਸਾੜੇ, ਜਿਨ੍ਹਾਂ ਦੇ ਮਨ ਰਾਮ ਵਸ ਗਿਆ।
ਜਲ ਡੁੱਬੇ ਨਾ ਅਗਨੀ ਸਾੜੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਉਹ ਜਲ ਡੂਬੇ ਨਾ ਅਗਨੀ ਸਾੜੇ, ਜਿਨ੍ਹਾਂ ਨੇ ਮੇਰਾ ਨਾਮ ਜਪਿਆ।
ਜਲ ਡੁੱਬੇ ਨਾ ਅਗਨੀ ਸਾੜੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।